ਗੁਰਨਾਮ ਸਿੰਘ ਤੇ ਸੁਨਾਮ ਸਿੰਘ ਬੋਲੰਗ ਦੇ ਭਰਾ ਨੇ ਇਕੱਠੇ ਲਿੰਦੇ ਨਾ ਤੇ ਦੇਰ ਦੇ ਤੇ ਪਿੰਡ ਕੋ ਬਾਹਰ ਵੜਿੰਦੇ ਆ ਇਹਨਾਂ ਦੇ ਬੱਚੇ ਇੱਕ ਰਾਤ ਤੇ ਦੀਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ ਇਹਨਾਂ ਦੇ ਸਾਰ ਆਪਣੇ ਕੋਲੋਂ ਹੀ ਕੋਈ ਆਪਣਾ ਕਿਸਾਸ਼ ਜਿਹਾ ਜਲਾ ਦੇ ਤੇ ਫਿਰ ਕੇ ਉਹਦਾ ਪਟਾਕੇ ਤਿਆਰ ਕਰਦੇ ਹੋ ਇਸ ਵਾਰ ਵੀ blasts ਹੋਇਆ ਉਹਦੇ ਵਿੱਚ 5 ਜੈਨਸਿਆ ਤੇ 2 ਤੇ ਮੇਰੀ ਅੱਛਾ ਜੀ ਚਾਪ ਕਰਨ ਚਾਪ ਚਾਪ ਕੋ ਗੋਂ ਕੀ ਕਰੀ ਕਾ ਰਿਹਾ ਹੈ। ਅਸੀਂ ਤਾਂ ਐਫਐਸਐਲ ਦੀ ਟੀਮ ਭਾਈਓ ਪਹਿਲਾਂ ਵੀ ਜਿਹੜਾ ਇਹ ਸਮਾਸ਼ ਹੋਇਆ ਉਸ ਬਲਾਸਟ ਬਾਰੇ ਪਤਾ ਕਰਵਾਉਂਦੇ ਕਿ ਕਿਸ ਚੀਜ਼ ਨਾਲ ਹੋਇਆ। ਹਾਂਜੀ। ਅਸੀਂ ਉਸ ਬਾਲ ਸਰ ਜਿਹੜੇ ਆਪਣਾ ਜਸਮੀਨ ਉਹਨਾਂ ਨੂੰ ਹਸਪਤਾਲ ਕਿ ਭੱਜ ਗਿਆ ਵਾ। ਹਾਂਜੀ। ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ। ਸਾਡੀ ਇੱਕ ਪ੍ਰੋਟੀਨ। ਹਾਂਜੀ। ਭਾਜੀ ਇਹਦੇ ਮੁੰਡੇ ਵਸਤਵਾਰੀ ਚਲਾਉਂਦੇ। ਇਹ ਨਾ ਕਿਤੇ ਪੋਟਾਸ਼ ਲੈ ਕੇ ਤੇ ਉਹ ਚਲਾਈਏ ਦੇ ਵਿੱਚ। ਆ ਜਿਹੜੇ ਮੁੰਡੇ ਚਲਾਉਂਦੇ ਆ ਕੇ ਹੋਈ ਸਾਨੂੰ ਇਹ ਹੁਣ ਪਾਣੀ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਨਕੀ ਕੁੱਟਣ ਦੇ ਹੀ ਜਾਂ ਕੀ ਕਰ ਲੱਗੇ ਤੇ ਬਲਾਸਟ ਹੋਇਆ ਇਹ ਉਹਨਾਂ ਬੜੇ ਜਾ ਰਹਾ ਗੰਭੀਰ ਰਹਿਣੀ ਹੋਵੇ ਕਿੰਨ੍ਹੇ ਦੀ ਫਾਉਲਾ ਹੈ ਤੇ ਜੀ ਹੈਗੇ ਤੇ ਪਾਜੀ ਪੰਜ ਦੇ ਮੁੰਡੇ ਨੇ ਤੇ ਦੋ ਦੇ ਜਿਹਨੇ ਜਿਹੜੀਆਂ ਉਹਨਾਂ ਨੂੰ ਸੱਦਨ ਆਈਆਂ ਹੈ ਵੀ ਆਓ ਅੰਦਰ ਪ੍ਰਸ਼ਾਦ ਆਪਣੀ ਪੱਕਾ ਤੇ ਤੁਸੀਂ ਆਓ ਆਉਂਦੀਆਂ ਨਹੀਂ ਹੋ ਸੱਦਨ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਹੀ ਲਪੇਟ ਚਾ ਗਈਆਂ ਕੰਮ ਨਹੀਂ ਕਰਦਾ ਹਾਂ ਇਹਨਾਂ ਦੇ ਇਹਦੇ ਜਵਾਈ ਤੇ ਇੱਕ ਇਹਦਾ ਬੇਟਾ ਹੀ ਦੋ ਰੇ ਦੇ ਹਾਂਜੀ ਮੇਰੇ ਦੋ ਪਰਵਾਰ ਹਾਂਜੀ ਮੇਰੇ ਤਪੀਏ ਦਾ ਇੱਥੇ ਪਿਆ ਸੀ ਕੋਈ ਇੱਥੇ ਕਿਧਰ ਪੁਖ ਲਰਿਆ ਪਰਿਆ ਦੇ ਨੇਰਾ ਬਹੁਤੀ ਨੇਰਾ ਬੜਾ ਸੀ ਤੇ ਮੇਨਾਂ ਮਾਰੀਆਂ ਚੀਕਾਂ ਚੁਕਾਂ ਤੇ ਕੋਈ ਤੁਸ ਲਾਗ ਗਵਾਂਢੀ ਆਏ ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪਰੋਣੇ ਦੀ ਉਹ ਆਪਾਂ ਗੱਡੀ ਉਹਨੇ ਮੁੰਡੇ ਨੇ ਤੇ ਇੱਕ ਆਪਾਂ ਮੁੰਡੇ ਦੋ ਰੇ ਲੈ ਕੀ 파ਗ ਲੈ ਮੈਂ ਬਾਅਦ ਚ ਗਿਆ ਨਾ ਵੀਰਾਂ ਲੈ ਕੇ ਨਾਲ ਤੇ ਪੀ ਐਨ ਨਹੀਂ ਮਾਤਰਾ ਦੇ ਨਿਆਣਿਆਂ ਨੂੰ ਨਹੀਂ ਦੇਣੀ ਚਾਹੀਦੀ ਜਿਹੜਾ ਸਾਹ ਇਹ ਕਰਨ ਬਣਿਆ ਨਹੀਂ ਕਿਨੇ ਦੀ ਜਖਮੀ ਹੋ ਗਏ ਹਾਂਜੀ ਸਰ ਇਹਦੇ ਵਿੱਚ 7 ਜੀ ਜਗਮੀ ਜੀ 2 ਲੈਡ ਜਿੱਤੇ 5 ਇਹਨਾਂ ਨਾਲ ਸਤੇ ਗੁਰੂ ਵਿੱਚ ਜਿੱਤੇ ਨੇ ਮੁੰਡੇ ਆਲੇ ਲੱਗੀਆਂ ਮਸਾਲਾ ਦੀ 18 ਸਾਲਾਂ ਦੀ ਕਿਹੜੀ ਉਮਰ ਹੈ ਕਿਹੜੀ 17 ਸਾਲ ਉਮਰ ਆ ਪਰ ਆ ਜਿਹੜੇ ਲੱਗੀਆਂ ਬਹੁਤ ਕੰਡੀਸ਼ਨ ਬਹੁਤ ਨੁਕਸਾਨੀ ਹੋ ਗਿਆ ਵੀ ਇਤਨ ਚਫਰਸਟ ਪਾਇਆ 19 ਨੇਟਰ ਤੇ 2 3 ਸਾਲ ਵੱਲੋਂ ਤੁਹਾਨੂੰ ਮਿਲ ਗਿਆ ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਬਸ ਸੁਨਾਨੀ ਆਪਾਂ ਜੀ ਬਲਨਾ ਸ਼ਾਂਦੀ ਨ ਨਾ ਚੇਂਜ ਹੋ ਗਿਆ ਜੀ ਬਹੁਤ ਮਤਲਬ ਵੀ ਇੱਕ ਪੀੜੀ ਖਤਮ ਹੋਣ ਵਾਲੀ ਹੈ ਸਰ ਅਮਰitsar